ਗਿਆ ਤਾਂ ਤਰਨਤਾਰਨ ਦੇ ਵਿੱਚ ਵੀ ਇਸ ਦਾ ਖਾਸ ਤੌਰ ਤੇ ਜਿਹੜਾ ਹੈ ਅਸਰ ਦੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਕਿਸਾਨਾਂ ਦੇ ਵੱਲੋਂ ਪੰਜਾਬ ਬੰਦ ਨੂੰ ਸਮਰਥਨ ਵੀ ਜਿਹੜਾ ਸਮਰਥਨ ਦੀ ਮੰਗ ਕੀਤੀ ਜਾ ਰਹੀ ਸੀ ਪੰਜਾਬ ਬੰਦ ਨੂੰ ਲੈ ਕੇ, ਤਾਂ ਤਰਨਤਾਰਨ ਦੇ ਵਿੱਚ ਉਸ ਦਾ ਪੂਰਾ ਅਸਰ ਦੇਖਣ ਨੂੰ ਮਿਲ ਰਿਹਾ। ਲੋਕਾਂ ਦੇ ਵੱਲੋਂ ਵੀ ਖਾਸ ਤੌਰ ਤੇ ਸਮਰਥਨ ਦਿੱਤਾ ਜਾ ਰਿਹਾ ਹੈ ਤੇ ਕਿਸਾਨਾਂ ਦੀ।
India news Punjab, ਮੈਂ ਹਾਂ ਵਿਜੇ ਕੁਮਾਰ। 30 ਦਸੰਬਰ ਦਾ ਦਿਨ ਕਿਸਾਨਾਂ ਵੱਲੋਂ ਬੰਦ ਦਾ ਐਲਾਨ। ਅੱਜ ਜਿਹੜਾ ਬੰਦ ਦਾ ਐਲਾਨ ਹੈ ਤਾਂ ਪੂਰਾ ਭਾਰੀ ਸਮਰਥਨ ਜਿਹੜਾ ਵਾ ਦਿੱਤਾ ਗਿਆ ਹੈ। ਅਸੀਂ ਖੜੇ ਹਾਂ ਤਰਨਤਾਰਨ ਦੇ ਬੱਸ ਅੱਡਾ। ਇਹ ਬੱਸ ਅੱਡੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਜੋ ਕਿ ਬੱਸ ਅੱਡਾ ਪੂਰੀ ਤਰ੍ਹਾਂ ਜਿਹੜਾ ਵਾ ਇਹ ਦੇਖੋ ਕਿ ਬੰਦ ਹੈ, ਚੱਕਾ ਜਾਮ ਹੈ। ਸਾਰਿਆਂ ਵੱਲੋਂ ਸਮਰਥਨ ਜਿਹੜਾ ਵਾ ਦਿੱਤਾ ਗਿਆ ਹੈ। ਅਗਰ ਗੱਲ ਕੀਤੀ ਜਾਵੇ ਤਰਨਤਾਰਨ ਦੀ, ਦਾਣਾ ਮੰਡੀ ਦੀ, ਸਬਜ਼ੀ ਮੰਡੀ ਦੀ, ਬਾਜ਼ਾਰ ਦੀ, ਦੁਕਾਨਦਾਰਾਂ ਦੀ, ਤਾਂ ਸਾਰਿਆਂ ਵੱਲੋਂ ਭਾਰੀ ਸਮਰਥਨ ਜਿਹੜਾ ਵਾ ਦਿੱਤਾ ਗਿਆ ਹੈ। ਪੂਰਾ ਪੂਰਾ ਸਮਰਥਨ ਹੈ ਕਿ ਕਿਸਾਨਾਂ ਦੇ ਅਸੀਂ ਨਾਲ ਹੈ। ਜਿਹੜੀ ਇਹਨਾਂ ਦੀ ਮੰਗ ਹੈ, ਜਿੰਨਾ ਚਿਰ ਕੇਂਦਰ ਸਰਕਾਰ ਇਹਨਾਂ ਦੀ ਮੰਗ ਨਹੀਂ ਮੰਨਦੀ ਤਾਂ ਓਨਾ ਚਿਰ ਅਸੀਂ ਇਹਨਾਂ ਦਾ ਵੀ ਸਾਥ ਦੇਵਾਂਗੇ। ਇਹ ਜਿਤਨਾ ਜਿਤਨਾ ਵੀ ਸਾਨੂੰ ਕਹਿਣਗੇ, ਅਸੀਂ ਉਸੇ ਤਰ੍ਹਾਂ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ। ਸੋ ਅੱਜ ਭਾਰੀ ਸਮਰਥਨ ਜਿਹੜਾ ਵਾ ਕਿਸਾਨਾਂ ਨੂੰ ਦਿੱਤਾ ਗਿਆ ਹੈ। ਤਾਂ ਕਿਸਾਨਾਂ ਨੇ ਜਿਹੜਾ ਕਿ ਇਸ ਤੋਂ ਬਾਅਦ ਆਪਣੀ ਇਹ ਰੈਲੀ ਵੀ ਕੱਢਣਗੇ ਕਿ ਸ਼ਹਿਰ ਦੇ ਵਿੱਚ ਤੁਰਨਗੇ, ਦੇਖਣਗੇ, ਤਾਂ ਉਹਦੇ ਨਾਲ ਨਾਲ ਜਿਹੜੇ ਦੁਕਾਨਦਾਰ ਨੇ ਜਾਂ ਬੱਸ ਵਾਲੇ ਡਰਾਈਵਰ ਨੇ ਜਾਂ ਸਰਕਾਰੀ ਮੁਲਾਜ਼ਮ ਜਾਂ ਕੋਈ ਵੀ ਹੋਵੇ, ਉਹਨਾਂ ਦਾ ਧੰਨਵਾਦ ਵੀ ਕਰਨਗੇ ਕਿ ਤੁਸੀਂ ਪੂਰਾ ਸਮਰਥਨ ਜਿਹੜਾ ਕਿਸਾਨਾਂ ਨੂੰ ਦਿੱਤਾ ਹੈ ਤੇ ਦੇ ਵੀ ਰਹੇ ਜੋ। ਤਾਂ ਇਹ ਮੰਗ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਵੱਲੋਂ ਕਿ ਜਿਹੜੀ MSP guarantee ਲਾਗੂ ਕਰ ਦਿੱਤੀ ਜਾਵੇ ਤਾਂ ਠੀਕ ਹੋਏਗਾ, ਨਹੀਂ ਤਾਂ ਫਿਰ ਇਹ ਇਸੇ ਤਰ੍ਹਾਂ ਹੀ ਜਿਹੜਾ ਵਾ ਦੇਖਣ ਨੂੰ ਮਿਲ ਸਕਦਾ ਹੈ ਧਰਨੇ, ਪ੍ਰਦਰਸ਼ਨ ਤੇ ਬੰਦ। ਦੇਖਣਾ ਹੈ ਕਿ ਕੇਂਦਰ ਸਰਕਾਰ ਕਿੰਨੀ ਜਲਦੀ ਕਿਸਾਨਾਂ ਦੀ ਮੰਗ ਨੂੰ ਪੂਰਾ ਕਰ ਸਕਦੀ ਹੈ। Cameraman person Vijay Kumar, India news, Tarn Taran.
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਜੋ ਅੱਜ 30 ਦਸੰਬਰ ਕਿਸਾਨਾਂ ਵੱਲੋਂ ਬੰਦ ਕਿਹਾ ਗਿਆ ਸੀ ਤੇ ਤੁਸੀਂ ਦੁਕਾਨਦਾਰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹ ਕਿਸਾਨਾਂ ਦੇ ਨਾਲ ਆ ਜੀ, ਹਰ ਪੱਖੋਂ ਹਰ ਪਾਸਿਓਂ ਨਾਲ ਆ। ਅਸੀਂ ਸਮਰਥਨ ਦੇ ਰਹੇ ਹਾਂ ਫੁੱਲ ਉਹਨਾਂ ਨੂੰ।
ਅੱਜ ਕਿਸ ਤਰ੍ਹਾਂ ਜਿਵੇਂ ਤੁਸੀਂ ਜਿਹੜੀ ਜਗ੍ਹਾ ਤੇ ਖੜੇ ਜੋ, ਇਹ ਬੱਸ ਅੱਡੇ ਦਾ ਰਸਤਾ ਵਾ, ਦਾਣਾ ਮੰਡੀ ਜਾਂ ਸ਼ਹਿਰ ਦਾ ਰਸਤਾ ਕਿਸ ਤਰ੍ਹਾਂ ਵਾ?
ਟੋਟਲੀ ਸਾਰਾ ਬੰਦ ਹੈ ਜੀ, ਸਾਰਾ ਸ਼ਹਿਰ ਬੰਦ ਤੁਸੀਂ ਵੇਖ ਸਕਦੇ ਜੀ। ਇਹਦੇ ਦਾਣਾ ਮੰਡੀ ਵੀ ਬੰਦ ਆ, ਸਬਜ਼ੀ ਮੰਡੀ ਵੀ ਬੰਦ ਆ, ਬੱਸ ਸਟੈਂਡ, ਬੱਸਾਂ ਨਹੀਂ ਚੱਲ ਰਹੀਆਂ, ਟ੍ਰੇਨਾਂ, ਕੋਈ ਚੀਜ਼ ਨਹੀਂ ਚੱਲ ਰਹੀ, ਆਟੋ ਵੀ ਸਭ ਕੁਝ ਬੰਦ ਹੈ ਜੀ ਇਸ ਵੇਲੇ। ਮੰਗਣੀ ਚਾਹੀਦੀ ਜੀ ਇਹਨਾਂ ਦੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਬਿਲਕੁਲ ਜਾਇਜ਼ ਆ, ਮੰਗ ਰਹੇ ਆ, ਬਿਲਕੁਲ ਸਹੀ ਹੈ। ਕੇਂਦਰ ਸਰਕਾਰ ਨੂੰ ਚਾਹੀਦਾ ਵਾ ਆਪਣੀ ਜਿਹੜੀ ਇਹਨਾਂ ਦਾ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ, ਉਹਨਾਂ ਦੀਆਂ ਜੋ ਵੀ ਇਹਨਾਂ ਦੀਆਂ ਡਿਮਾਂਡਸ ਹੈਗੀਆਂ ਪੂਰੀਆਂ ਕਰਨ ਜੀ। ਫਿਰ ਅਸੀਂ ਨਾਲ ਆ ਜੀ, ਕਿਸਾਨਾਂ ਦੇ ਨਾਲ ਆ ਜੀ। ਕਿਸਾਨਾਂ ਦੇ ਸਿਰ ਤੇ ਸਾਡਾ ਪੰਜਾਬ ਚੱਲ ਰਿਹਾ ਜੀ, ਐਗਰੀਕਲਚਰ ਦੇ ਸਿਰ ਤੇ ਸਾਰਾ ਸਿਸਟਮ ਚੱਲ ਰਿਹਾ ਜੀ, ਦੁਕਾਨਦਾਰਾਂ ਦਾ ਕਾਰੋਬਾਰ ਕੰਮਕਾਜ ਚੱਲ ਰਿਹਾ, ਸਾਰਾ ਵਪਾਰ ਚੱਲ ਰਿਹਾ ਜੀ। ਫਿਰ ਕਦਮ ਖਤਮ ਹੋ ਗਈ ਜੀ, ਫਿਰ ਤਾਂ ਸਾਰਾ ਵਪਾਰ ਹੀ ਖਤਮ ਹੋ ਗਿਆ, ਬਿਜ਼ਨਸ ਹੀ ਖਤਮ ਹੋ ਗਿਆ, ਟ੍ਰੇਡ ਹੀ ਖਤਮ ਹੋ ਗਈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਇੰਦਰਪ੍ਰੀਤ ਸਿੰਘ ਜੀ।
ਤੁਹਾਡੇ ਕੰਮ ਕਾਜ ਕਿੱਥੇ ਕਰਦੇ ਤੁਸੀਂ?
ਅਸੀਂ ਸਬਜ਼ੀ ਮੰਡੀ ਤਰਨਤਾਰਨ ਜੀ।
ਤੇ ਕੀ ਕਹਿਣਾ ਚਾਹੁੰਦੇ ਜੋ ਅੱਜ 30 ਸਤੰਬਰ?
ਅੱਜ ਅਸੀਂ 30 ਦਸੰਬਰ 2024, ਜਿਹੜੀ ਕਿ ਸੰਪੂਰਨ ਤੌਰ ਤੇ ਕਿਸਾਨਾਂ ਵੱਲੋਂ ਬੰਦ ਕੀਤਾ ਗਿਆ, ਬੰਦ ਦਾ ਐਲਾਨ ਹੋਇਆ ਵਾ। ਅਸੀਂ ਪੂਰੇ ਮੰਡੀ ਬੋਰਡ ਵੱਲੋਂ, ਮੰਡੀ ਵੱਲੋਂ ਉਹਨਾਂ ਸਮਰਥਨ ਦੇ ਰਹੇ ਹਾਂ ਉਹਨਾਂ ਨੂੰ। ਅੱਜ ਸਬਜ਼ੀ ਮੰਡੀ ਵਿੱਚ ਕੋਈ ਦਾਣਾ ਨਹੀਂ ਆਇਆ, ਕਿਸੇ ਕਿਸਮ ਦੀ ਕੋਈ ਬੋਲੀ ਨਹੀਂ ਹੋਈ, ਕੋਈ ਖਰੀਦਦਾਰੀ ਕੁਝ ਵੇਚਿਆ ਨਹੀਂ ਗਿਆ। ਸੰਪੂਰਨ ਤੌਰ ਤੇ ਮੰਡੀ ਬੰਦ ਆ। ਅਸੀਂ ਹਰ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਨਾਲ ਖੜੇ ਆ ਜੀ।
ਇਹ ਬਿਲਕੁਲ ਵੇਖਿਆ ਜਾਵੇ ਤੇ ਸਬਜ਼ੀ ਜਦੋਂ ਇੱਥੇ ਕਿੰਨੀ ਵਜੇ ਸ਼ੁਰੂਆਤ ਹੋ ਜਾਂਦੀ ਸੀ ਤੇ ਹੁਣ ਕਿਸ ਤਰ੍ਹਾਂ ਵਾ?
ਦੇਖੋ ਜੀ, ਇੱਥੇ ਸਵੇਰੇ 4:30 ਵਜੇ ਬੋਲੀ ਸਟਾਰਟ ਹੋ ਜਾਂਦੀ ਸੀ, ਵਪਾਰੀਆਂ ਦਾ ਮਾਲ ਲੱਥਣਾ ਸ਼ੁਰੂ ਹੋ ਜਾਂਦਾ ਤੇ ਜਿਹੜੀ ਕਿ 9 ਵਜੇ ਤੱਕ ਪੂਰਾ ਵਿਕਦਾ। ਤੇ ਪਰ ਅੱਜ ਦੇਖਿਆ ਗਿਆ ਵਾ ਕਿ ਕਿਸੇ ਵੀ ਕਿਸਾਨ ਨੇ ਜਾਂ ਮਤਲਬ ਕਿ ਵਪਾਰੀ ਨੇ ਪੂਰਾ ਕਿਸਾਨਾਂ ਨਾਲ ਸਮਰਥਨ ਦਿੱਤਾ ਹੋਇਆ ਵਾ ਤੇ ਮੰਡੀ ਨੂੰ ਸੰਪੂਰਨ ਤੌਰ ਤੇ ਬੰਦ ਕੀਤਾ ਗਿਆ ਤੇ ਸ਼ਹਿਰ 'ਚ ਪੂਰਾ ਦੁਕਾਨਾਂ ਬੰਦ ਨੇ।